ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਪੁਆਧ ਟੀਵੀ ਪੰਜਾਬ ਦਾ ਪ੍ਰੋਗਰਾਮ ਖਬਰ ਤੇ ਝਾਤ। ਇਸ ਪ੍ਰੋਗਰਾਮ ਦੇ ਵਿੱਚ ਦੋ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਇੱਕ ਤਾਂ ਖਬਰ ਜੋ ਮੌਜੂਦਾ ਸਮੇਂ ਜਿਹੜਾ ਸਿੱਖ ਪੰਥਕ ਜਾਂ ਕਹਿ ਲਈਏ ਰਾਜਨੀਤੀ ਦੇ ਵਿੱਚ ਜੋ ਖਿਲਾਫ ਪਿਆ ਹੋਇਆ, ਉਸ ਨੂੰ ਲੈ ਕੇ ਜੋ ਆਰ ਜਾਂ ਪਾਰ ਦੀ ਸਥਿਤੀ ਬਣੀ ਹੋਈ ਹੈ ਗਿਆਨੀ ਰਘਬੀਰ ਸਿੰਘ ਦੇ ਲਈ, ਹੁਣ ਕਿਸ ਦੇ ਵਾਲੇ ਪਾਸੇ ਖੜਨਗੇ ਇਹ ਵੀ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਹੋਵੇਗੀ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਸੀ ਜਿਹੜੀ ਸੋਲਾਂ ਫਰਵਰੀ ਨੂੰ ਹੋਣੀ ਸੀ, ਹੁਣ ਰੱਦ ਹੋ ਕੇ ਉਹ ਭਲਕੇ ਅਠਾਰਾਂ ਜਿਹੜੀ ਫਰਵਰੀ ਨੂੰ ਮੀਟਿੰਗ ਹੋਵੇਗੀ ਅਤੇ ਸਤਾਰਾਂ ਫਰਵਰੀ ਨੂੰ ਅੱਜ giani harpreet singh ਵਿਦੇਸ਼ ਤੋਂ ਪਰਤ ਰਹੇ ਨੇ ਅਤੇ ਇਹਦੇ ਬਾਬਤ ਵੀ ਗੱਲਬਾਤ ਕਰਾਂਗੇ। ਅਤੇ ਇਸ ਦੇ ਨਾਲ ਹੀ ਦੂਜੀ ਗੱਲਬਾਤ ਹੋਵੇਗੀ punjab congress ਦੇ ਵਿੱਚ ਨਵਾਂ ਕਲੇਸ਼ ਹੁਣ ਛਿੜ ਪਿਆ ਰਾਣਾ ਗੁਰਜੀਤ ਦੇ ਵੱਲੋਂ, ਜਿਸ ਤਰ੍ਹਾਂ ਰਾਜਾ ਵੜਿੰਗ ਸੂਬਾ ਪ੍ਰਧਾਨ ਤੇ partap bajwa ਸਣੇ ਜਿਸ ਤਰ੍ਹਾਂ ਉਸ ਦੇ ਵੱਲੋਂ ਹਮਲਾਵਰ ਰੁਖ ਦਿਖਾਇਆ ਗਿਆ ਇੱਕ ਨਿੱਜੀ ਚੈਨਲ ਦੇ ਉੱਤੇ, ਉਹਦੇ ਬਾਬਤ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਕਿ ਹੁਣ ਜਿਹੜੀ ਬੀਤੇ ਦਿਨੀ ਅਸੀਂ ਅਕਾਲ ਤਖਤ ਸਾਹਿਬ ਦੀ ਸ ਬਣਾਈ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਪਟਿਆਲਾ ਦੇ ਵਿੱਚ ਹੋਣੀ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਸਿੱਖ ਪੰਥ ਦੇ ਲਈ ਅਠਾਰਾਂ ਫਰਵਰੀ ਦਾ ਖਾਸ ਦਿਨ ਬਣਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦਿਨ ਵਿਵਾਦ 'ਤੇ ਜਿਹੜਾ ਚਰਚਿਤ ਬੈਠਕ ਸੱਤ ਮੈਂਬਰੀ ਕਮੇਟੀ ਦੀ ਹੋਵੇਗੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵਿਦੇਸ਼ ਤੋਂ ਅੱਜ ਵਾਪਸ ਪਰਤਣਗੇ। ਸਿੱਖ ਪੰਥ ਦੀ ਸਿਆਸਤ ਤੋਂ ਵਾਕਫ ਮਾਹਿਰਾਂ ਅਨੁਸਾਰ ਇਹ ਪਹਿਲੀ ਵਾਰ ਹੈ ਕਿ ਪੰਥਕ ਰਾਜਨੀਤੀ ਇੱਕ ਤਰ੍ਹਾਂ ਮਜ਼ਾਕ ਬਣ ਕੇ ਰਹਿ ਗਈ। ਕਾਰਨ ਕੀ ਨੇ, ਕੀ ਇਸ ਦੇ ਪਿੱਛੇ ਅਸਲ ਦੇ ਵਿੱਚ ਚੱਲ ਕੀ ਰਿਹਾ ਹੈ, ਕੀ ਨਿੱਜੀ ਹਿੱਤਾਂ ਦੇ ਲਈ ਕੀਤਾ ਜਾ ਰਿਹਾ ਜਾਂ ਫਿਰ ਹੋ ਕੀ ਰਿਹਾ? ਕਦੇ ਪ੍ਰਧਾਨ ਸਾਹਿਬ, ਕਦੇ ਭੁੰਦੜ ਸਾਹਿਬ ਦੇ ਨਿੱਜੀ ਜਿਹੜੇ ਰੁਝੇਵੇਂ ਨੇ ਉਹਦੇ ਆਉਣ ਦੇ ਕਰਕੇ ਮੀਟਿੰਗਾਂ ਕੈਂਸਲ ਹੋ ਜਾਂਦੀਆਂ ਨੇ, ਕਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਕਰਕੇ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਇੱਡਾ ਖਾਸ ਮੁੱਦਾ ਹੋਵੇ, ਇੱਡਾ ਗੰਭੀਰ ਮੁੱਦਾ ਹੋਵੇ, ਸਿੱਖਾਂ ਦੇ ਭਵਿੱਖ ਦੇ ਨਾਲ ਜੁੜਿਆ ਹੋਵੇ, ਪਰ ਉਸ ਦੇ ਲਈ ਸਿੱਖ ਪੰਥ ਦੇ ਲਈ ਜਾਂ ਫਿਰ ਕਹਿੰਦੇ ਧਰਮ ਤੋਂ ਨਿੱਜੀ ਰੁਝੇਵੇਂ ਕਿਹੜੇ ਹੋ ਸਕਦੇ ਨੇ, ਉਹ ਕਿਹੜੇ ਕਾਰਨ ਨੇ, ਕੀ ਜਾਣ ਬੁੱਝ ਕੇ ਮੀਟਿੰਗਾਂ ਕੁਝ ਦਬਾਅ ਕਰਕੇ ਕੈਂਸਲ ਕੀਤੀਆਂ ਜਾ ਰਹੀਆਂ, ਕਾਰਨ ਕੀ ਨੇ? ਪਿਛਲੇ ਕਰੀਬ ਪੰਜ ਛੇ ਮਹੀਨਿਆਂ ਤੋਂ ਇਹ ਕੁਝ ਚੱਲ ਰਿਹਾ ਕਿ ਜਥੇਦਾਰ ਸਾਹਿਬ ਦਾ ਸੰਕਟ ਦੌਰਾਨ ਵਿਦੇਸ਼ ਜਾਣਾ ਵੀ ਇੱਕ ਸ਼ੰਕੇ ਪੈਦਾ ਕਰ ਰਿਹਾ ਹੈ। ਇਹ ਬੜੀ ਅਚੰਭੇ ਵਾਲੀ ਸਥਿਤੀ ਹੈ ਕਿ ਬਾਦਲ ਦਲ ਵੀਹ ਫਰਵਰੀ ਨੂੰ ਇੱਕ ਮਹੀਨੇ ਤੋਂ ਆਰੰਭੀ ਭਰਤੀ ਮੁਹਿੰਮ ਮੁਕੰਮਲ ਕਰ ਰਿਹਾ ਹੈ। ਅਜਿਹੇ ਹਾਲਾਤ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਦੀ ਵੁੱਕਤ ਵੀ ਕੀ ਰਹਿ ਗਈ ਹੈ, ਇਹ ਬੜਾ ਔਖਾ ਸਵਾਲ ਹੈ, ਕਿਉਂਕਿ ਜੋ ਵਿਵਾਦ ਪੈਦਾ ਕਰਨ ਵਾਲਾ ਹੈ। ਹੁਣ manpreet ayali ਵਰਗੇ ਲੀਡਰਾਂ ਦੇ ਵੱਲੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਅਸੀਂ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਸੱਤ ਮੈਂਬਰੀ ਕਮੇਟੀ ਦਾ, ਉਸ ਦੇ ਉੱਤੇ ਕਾਇਮ ਹੈ। ਉਹਨਾਂ ਦੇ ਵੱਲੋਂ ਪਹਿਲਾਂ ਵੀ ਕਿਹਾ ਗਿਆ, ਪਿਛਲੇ ਦਿਨਾਂ ਦੇ ਵਿੱਚ ਬਿਆਨ ਦਿੱਤਾ ਸੀ।
ਹੁਣ ਜੇਕਰ ਜਿਹੜੇ ਸਿਆਸੀ ਮਾਹਿਰ ਨੇ ਜਾਂ ਫਿਰ ਉਹਨਾਂ ਦੀ ਮੰਨੀਏ ਤਾਂ ਹੁਣ ਆਰ ਪਾਰ ਦਾ ਤਿੱਖਾ ਘੋਲ ਅਤੇ ਛਿੜਿਆ ਵਾਦ ਵਿਵਾਦ ਕਿਸੇ ਤਨ ਪਤਨ ਲੱਗ ਜਾਣ ਦੀ ਸੰਭਾਵਨਾ ਹੈ। ਦੂਸਰਾ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ giani harpreet singh ਦੀ ਅਸੂਲਨ ਹਮਾਇਤ ਦੇ ਵਿੱਚ ਆਉਣ ਨਾਲ ਸਿੱਖ ਪੰਥ ਦੀ ਸਮੁੱਚੀ ਧਾਰਮਿਕ, ਰਾਜਨੀਤੀ ਅਤੇ ਸਮਾਜਿਕ ਤਸਵੀਰ ਇੱਕਦਮ ਬਦਲ ਗਈ ਹੈ। ਇਸ ਨਾਲ ਸਭ ਕਿਆਸ ਅਰਾਈਆਂ ਨੂੰ ਠੱਲ੍ਹ ਪੈ ਗਈ ਹੈ ਜਿਹੜੀਆਂ ਜਥੇਦਾਰ ਸਾਹਿਬ ਦੇ ਰੋਲ 'ਤੇ ਸ਼ੱਕ ਦੀ ਨਜ਼ਰ ਦੇ ਵਿੱਚ ਆ ਰਹੀਆਂ ਸਨ। ਹੁਣ ਹੋਵੇਗਾ ਕੀ, ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵਿਦੇਸ਼ ਤੋਂ ਇੱਕ ਪੋਸਟ ਪਾ ਕੇ ਗਿਆਨੀ ਹਰ ਹਰਪ੍ਰੀਤ ਸਿੰਘ ਦੀ ਹਮਾਇਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਅਨੇਕਾਂ ਤਰ੍ਹਾਂ ਦੀਆਂ ਚਰਚਾਵਾਂ ਛਿੜ ਜਾਂਦੀਆਂ ਨੇ ਕਿ ਹੁਣ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਜਾਵੇਗੀ ਉਦੋਂ ਕਿਹੜੇ ਵੱਡੇ ਫੈਸਲੇ ਲਏ ਜਾਣਗੇ, ਕਿਉਂਕਿ ਹੁਣ ਸਿੱਖ ਪੰਥ ਦੇ ਹਲਕੇ ਖਾਸ ਕਰਕੇ ਦਲ ਖਾਲਸਾ, ਬਾਬਾ ਬਲਵੀਰ ਸਿੰਘ, ਅਕਾਲ ਪੁਰਖ ਦੀ ਫੌਜ ਦੇ ਕਨਵੀਨਰ ਐਡਵੋਕੇਟ ਜਸਵਿੰਦਰ ਸਿੰਘ, ਸਾਬਕਾ ਕਮੇਟੀ ਮੈਂਬਰ ਜਾਂ ਫਿਰ ਜਿਹੜੀ ਹੋਰ ਸੰਸਥਾਵਾਂ ਨੇ ਉਹ ਸਾਰੀਆਂ ਇਕਜੁੱਟ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਵੀ ਇੱਕ ਸਿੱਖ ਕਨਵੈਨਸ਼ਨ ਹੈ, ਜਿਹੜੀ ਪੰਥਕ ਕਨਵੈਨਸ਼ਨ ਹੈ, ਉਹ ਸੱਦੀ ਗਈ ਹੈ, ਪਰ ਉਸ ਦੇ ਵਿੱਚ ਐਸ ਜੀ ਪੀ ਸੀ ਦੇ ਪ੍ਰਧਾਨ ਧਾਮੀ ਨੂੰ ਸੱਦਾ ਨਹੀਂ ਦਿੱਤਾ ਗਿਆ, ਉਹਨਾਂ ਦਾ ਵਿਰੋਧ ਕੀਤਾ ਗਿਆ, ਕਿਉਂਕਿ ਤਿੰਨ ਮੈਂਬਰੀ ਕਮੇਟੀ ਦੇ ਵਿੱਚ ਉਹਨਾਂ ਨੇ ਬਰਖਾਸਤ ਜਿਸ ਤਰ੍ਹਾਂ ਕੀਤਾ ਗਿਆ ਸੀ ਹਰਪ੍ਰੀਤ ਨੂੰ, ਉਸ ਨੂੰ ਲੈ ਕੇ ਉਸਦੇ ਖਿਲਾਫ ਨਾਰਾਜ਼ਗੀ ਹੈ। ਉਹਨਾਂ ਉਸ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਸਮੇਤ ਹੋਰ ਸਿੱਖ ਜਥੇਬੰਦੀਆਂ ਦੇਸ਼ ਭਰ ਦੀਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਹੋ ਕੇ ਇਸ ਮਸਲੇ ਨੂੰ ਲੈ ਕੇ ਕੁਝ ਹੋਰ ਜਿਹੜੇ ਮੁੱਦੇ ਨੇ ਉਹ ਵਿਚਾਰੇ ਜਾ ਸਕਦੇ ਨੇ, ਕੁਝ ਵੱਡੇ ਐਲਾਨ ਵੀ ਉਸ ਦਿਨ ਹੋ ਸਕਦੇ ਨੇ। giani harpreet singh ਨੂੰ ਬਰਖਾਸਤ ਕੀਤਾ ਗਿਆ ਹੈ, ਉਹ ਨਿਯਮਾਂ ਅਤੇ ਸਿੱਖ ਪਰੰਪਰਾ ਦੇ ਉਲਟ ਹੈ, ਇਹ ਗੱਲ ਲਗਾਤਾਰ ਕਹੀ ਜਾ ਰਹੀ ਹੈ। ਇਸ ਨਾਲ ਸਿੱਖੀ ਅਸੂਲਾਂ ਦੀ ਜਿਹੜੀ ਨਿੰਦਿਆ ਹੋ ਰਹੀ ਹੈ, ਜਦਕਿ ਸਿੱਖ ਕੌਮ ਦੇ ਸਰਵ ਉੱਚ ਜਥੇਦਾਰ ਅਕਾਲ ਤਖਤ ਸਾਹਿਬ ਨੇ ਸਪਸ਼ਟ ਕਰ ਦਿੱਤਾ ਸੀ ਕਿ ਇਹ ਕੇਸ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ, ਪਰ ਇਸ ਦੇ ਬਾਵਜੂਦ ਸਿਆਸੀ ਦਬਾਅ ਹੇਠ giani harpreet singh ਨੂੰ ਵਿਵਾਦਿਤ ਸ਼੍ਰੋਮਣੀ ਕਮੇਟੀ ਦੀ ਤਿੰਨ ਮੈਂਬਰੀ ਕਮੇਟੀ ਨੇ ਬਰਖਾਸਤ ਕੀਤਾ, ਜਿਸ ਨਾਲ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚੀ ਹੈ। ਇਹ ਵੱਡੇ ਸਵਾਲ ਨੇ, ਕਿਉਂਕਿ ਦੇਖੋ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਹਸਤੀ ਅਤੇ ਹੁਕਮ 'ਤੇ ਕਿੰਤੂ ਕਰਨ ਵਾਲਿਆਂ ਵਿਰੁੱਧ ਐਕਸ਼ਨ ਲੈਣ ਦੀ ਅਪੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਰਹੀ ਹੈ, ਕਿਉਂਕਿ ਜੇਕਰ ਜਨਰਲ ਇਜਲਾਸ ਦੀ ਗੱਲ ਕਰੀਏ ਸ਼੍ਰੋਮਣੀ ਕਮੇਟੀ ਦੇ ਤਾਂ ਤੀਹ ਨਵੰਬਰ ਉੱਨੀ ਸੌ ਚੁਰਾਸੀ ਨੂੰ ਉਹਨਾਂ ਦੇ ਵੱਲੋਂ ਇੱਕ ਜਨਰਲ ਇਜਲਾਸ ਦੇ ਵਿੱਚ ਇੱਕ ਮਤਾ ਪਾਇਆ ਜਾਂਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਇਹ ਜਨਰਲ ਇਜਲਾਸ ਸਪਸ਼ਟ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦਾ ਸਰਵ ਉੱਚ ਸਥਾਨ ਹੈ, ਇੱਥੋਂ ਜਾਰੀ ਹੋਇਆ ਹਰ ਹੁਕਮ ਸਿੱਖ ਪੰਥ ਲਈ ਇਲਾਹੀ ਆਦੇਸ਼ ਹੈ। ਇਹ ਸਮਾਗਮ ਸਿੰਘ ਸਾਹਿਬਾਨ ਨੂੰ ਅਪੀਲ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਹਸਤੀ ਤੇ ਹੁਕਮ ਉੱਤੇ ਕਿੰਤੂ ਕਰਨ ਵਾਲੇ ਹਰ ਵਿਅਕਤੀ 'ਤੇ, ਭਾਵੇਂ ਉਹ ਕਿਸੇ ਵੀ ਉੱਚ ਸਰਕਾਰੀ ਪਦਵੀ 'ਤੇ ਹੈ, ਵਿਰੁੱਧ ਸਖਤ ਐਕਸ਼ਨ ਲੈਣ ਤਾਂ ਕਿ ਭਵਿੱਖ ਦੇ ਵਿੱਚ ਕਿਸੇ ਵਿਅਕਤੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹੁਕਮ ਦੀ ਅਵਗਿਆ ਕਰਨ ਦੀ ਜ਼ਰੂਰਤ ਨਾ ਪਵੇ।
ਇਸ ਦੇ ਉੱਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਗਿਆਨੀ ਰਘਬੀਰ ਸਿੰਘ ਅੱਜ ਵਾਪਸ ਪਰਤਣ ਤੋਂ ਬਾਅਦ ਕਦੋਂ ਮੀਟਿੰਗ ਸੱਦਦੇ ਨੇ, ਕੀ ਕੁਝ ਵੱਡੇ ਐਲਾਨ ਹੋਣਗੇ, ਕੀ ਕੁਝ ਵੱਡੇ ਫੈਸਲੇ ਲਏ ਜਾਣਗੇ। ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਮੌਜੂਦਾ ਸਮੇਂ ਸਿੱਖ ਪੰਥਕ ਜਿਹੜੀ ਸ਼ਕਤੀ ਹੈ ਉਸ ਨੂੰ ਇਕੱਠਿਆਂ ਕਰਨ ਦੇ ਲਈ ਵੀ ਵੱਖੋ ਵੱਖ ਤਰ੍ਹਾਂ ਦੀਆਂ ਜੇਕਰ ਗੱਲਾਂ ਦੇਖੀ ਜਾਈਏ ਤਾਂ ਕੀਤੀਆਂ ਜਾ ਰਹੀਆਂ। ਇੱਕ ਮੰਚ ਦੇ ਉੱਤੇ ਜਿਹੜੀ ਸਿੱਖ ਸ਼ਕਤੀ ਹੈ ਉਹ ਇਕੱਠੀ ਹੋ ਜਾਵੇ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਿੱਖ ਰਾਜਨੀਤੀ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਉੱਭਰ ਕੇ ਕੇਂਦਰ ਦੀ ਸਰਕਾਰ ਦੇ ਉੱਤੇ ਦਬਾਅ ਪਾ ਸਕਣ, ਕਿਉਂਕਿ ਜਿਸ ਤਰ੍ਹਾਂ ਸਿੱਖਾਂ ਦੇ ਜਿਹੜੇ ਮਸਲੇ ਨੇ ਉਹ ਇਸੇ ਕਰਕੇ ਲਟਕਦੇ ਆ ਰਹੇ ਨੇ ਕਿ ਸਿੱਖ ਦੇ ਵਿੱਚ ਏਕਤਾ ਨਹੀਂ ਹੈ, ਸਿੱਖ ਇਕਜੁੱਟ ਨਹੀਂ ਹੈਗੇ, ਸਿੱਖਾਂ ਦੀਆਂ ਸਿਆਸੀ ਧਿਰਾਂ ਵੱਖੋ ਵੱਖ ਰਾਹਾਂ ਦੇ ਉੱਤੇ ਨੇ। ਜਦੋਂ ਤੱਕ ਸਿੱਖ ਇਕਜੁੱਟ ਨਹੀਂ ਹੋਣਗੇ ਉਦੋਂ ਤੱਕ ਨਾ ਤਾਂ ਸਿੱਖ ਆਪਣੀ ਸਰਕਾਰਾਂ ਬਣਾ ਬਣਾ ਪਾਉਣਗੇ, ਨਾ ਹੀ ਸਿੱਖਾਂ ਦੇ ਮਸਲੇ ਹੱਲ ਹੋਣਗੇ। ਇਹ ਸਭ ਦੇ ਸਾਹਮਣੇ ਹੈ। ਜਦੋਂ ਤੱਕ ਸਿੱਖ ਇੱਕ ਮੰਚ 'ਤੇ ਇਕੱਠੇ ਨਹੀਂ ਹੁੰਦੇ, ਭਾਵੇਂ ਪਿਛਲੇ ਇਤਿਹਾਸ ਦੇ ਵਿੱਚ ਗੱਲ ਕਰ ਲਈਏ, ਭਾਵੇਂ ਉੱਨੀ ਸੌ ਸਤਾਹਠ ਦੀਆਂ ਚੋਣਾਂ ਤੋਂ ਲੈ ਕੇ ਜਿਹੜੀਆਂ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਜਦੋਂ ਸਿੱਖ ਦੋ ਫਾੜ ਹੁੰਦੇ ਗਏ ਨੇ ਤਾਂ ਕਮਜ਼ੋਰ ਹੁੰਦੇ ਗਏ ਨੇ ਰਾਜਸੀ ਤੌਰ ਦੇ ਉੱਤੇ। ਭਾਵੇਂ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋ ਗਈ ਸੀ ਜਾਂ ਫਿਰ ਕਹਿ ਲਈਏ ਕੁਝ ਛੱਡ ਕੇ ਚਲੇ ਗਏ ਸੀ, ਉਦੋਂ ਅਕਾਲੀ ਦਲ ਕਮਜ਼ੋਰ ਹੋਇਆ ਸਿਆਸੀ ਤੌਰ ਦੇ ਉੱਤੇ, ਜਾਂ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਦੇਖ ਲਿਓ, ਜਾਂ ਫਿਰ ਮੌਜੂਦਾ ਸਮੇਂ ਸਥਿਤੀ ਕੀ ਹੈ। ਜੇਕਰ ਇਹ ਸਥਿਤੀ ਰਹੀ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਥਿਤੀ ਕੀ ਰਹੂਗੀ? ਕੀ ਬੀ ਜੇ ਪੀ ਦੇ ਨਾਲ ਮਿਲ ਕੇ ਸਰਕਾਰ ਬਣਾ ਪਾਉਣਗੇ? ਕਿਉਂਕਿ ਜੇ ਬੀ ਜੇ ਪੀ ਦੇ ਨਾਲ ਜਾਂਦੇ ਤਾਂ ਅੱਜ ਸਵਾਲ ਚੁੱਕਦੇ ਨੇ ਅਕਾਲੀ ਦਲ ਵਾਲੇ ਬੀ ਜੇ ਪੀ ਨੂੰ ਲੈ ਕੇ, ਤਾਂ ਉਹ ਕਿਹੜੇ ਮੂੰਹ ਨਾਲ ਫਿਰ ਲੋਕਾਂ ਦੇ ਵਿੱਚ ਜਾਂ ਸਾਂਝੇ ਤੌਰ ਦੇ ਉੱਤੇ ਉਮੀਦਵਾਰ ਹੋਣਗੇ? ਇਹ ਵੀ ਵੱਡੀਆਂ ਚਰਚਾਵਾਂ ਨੇ। ਸੋ ਇਸ ਵਕਤ ਅਕਾਲੀ ਦਲ ਵੀ ਉਸ ਸਥਿਤੀ ਦੇ ਉੱਤੇ ਖੜ੍ਹਿਆ ਹੈ ਜਿੱਥੇ ਅਕਾਲੀ ਦਲ ਦਾ ਭਵਿੱਖ ਤੈਅ ਹੋਣਾ। ਸਿੱਖ ਰਾਜਨੀਤੀ ਨੂੰ ਲੈ ਕੇ ਬੜੇ ਗੰਭੀਰ ਮਸਲੇ ਨੂੰ ਲੈ ਕੇ ਹੁਣ ਵਿਚਰਿਆ ਕਿਵੇਂ ਜਾਵੇਗਾ, ਇਸ ਦੇ ਵਿੱਚੋਂ ਨਿਕਲਿਆ ਕਿਵੇਂ ਜਾਵੇਗਾ, ਹੁਣ ਇਹ ਸਭ ਕੁਝ giani raghbir singh ਦੇ ਹੱਥ ਦੇ ਵਿੱਚ ਹੈ। ਉਹਨਾਂ ਦੇ ਲਈ ਜੋ ਕੁਝ ਫੈਸਲੇ ਲਏ ਜਾਣਗੇ ਆਰ ਪਾਰ ਦੇ ਜਾਂ ਫਿਰ ਤਿੱਖਾ ਘੋਲ ਜੋ ਕੁਝ ਛਿੜਿਆ ਹੋਇਆ ਉਸ ਨੂੰ ਲੈ ਕੇ, ਤਾਂ ਸਿੱਖ ਸੰਗਤਾਂ ਦਾ ਕੀ ਹੁਣ ਰੋਸ ਹੋਏਗਾ? ਕੀ giani raghbir singh ਕੋਈ ਇਹੋ ਜਿਹਾ ਗਲਤ ਫੈਸਲਾ ਨਹੀਂ ਕਰ ਲੈਣਗੇ ਜਿਸ ਦੇ ਇਸ ਤਰ੍ਹਾਂ ਕਰਕੇ ਪਿਛਲੇ ਸਮੇਂ ਦੇ ਵੀ ਜਥੇਦਾਰਾਂ ਨੂੰ ਗਲਤ ਫੈਸਲੇ ਕਰਕੇ ਉਹਨਾਂ ਦੇ ਕਿਰਦਾਰ ਦੇ ਉੱਤੇ ਅਨੇਕਾਂ ਸਵਾਲ ਖੜ੍ਹੇ ਹੋਏ ਸੀ। ਸੋ ਇਹ ਚਰਚਾਵਾਂ ਵੀ ਲਗਾਤਾਰ ਜੁੜੀਆਂ ਹੋਈਆਂ ਨੇ, ਪਰ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਰਾਜਨੀਤੀ ਕਿਹੜੇ ਪਾਸੇ ਨੂੰ ਜਾਂਦੀ ਹੈ। ਦੂਜੀ ਖਬਰ punjab congress ਦੇ ਨਾਲ ਜੁੜੀ ਆਈ, ਤੁਹਾਨੂੰ ਦੱਸਣ ਲੱਗੇ ਹਾਂ ਕਿ
punjab congress 'ਚ ਮੌਜੂਦਾ ਸਮੇਂ ਜਿੱਥੇ ਵੱਡੇ ਬਦਲਾਅ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਉੱਥੇ ਹੁਣ ਸੀਨੀਅਰ ਕਾਂਗਰਸੀ ਵਿਧਾਇਕ rana gurjit singh ਨੇ ਪੰਜਾਬ ਸੂਬਾ ਪ੍ਰਧਾਨ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਬੋਲਦਿਆਂ ਕਿਹਾ ਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਤੋਂ ਚੋਣ ਲੜਨਾ ਉਹ ਚਾਹੁੰਦੇ ਸਨ, ਜਿਸ ਦੇ ਕਰਕੇ ਉਹਨਾਂ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਨਿਸ਼ਾਨੇ ਸਾਧੇ ਨੇ।
ਉਹਨਾਂ ਨੇ ਕਿਹਾ ਕਿ ਇਹਨਾਂ ਨੇ ਟਿਕਟ ਕੱਟੀ ਸੀ, ਜਿਸ ਦੇ ਕਰਕੇ ਹੁਣ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਕਲੇਸ਼ ਛਿੜਦਾ ਦਿਖਾਈ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਹਾਲੇ ਪਿਛਲੇ ਦਿਨੀ rana gurjit singh ਦੇ ਪੈਂਤੀ ਟਿਕਾਣਿਆਂ ਦੇ ਉੱਤੇ ਇਨਕਮ ਟੈਕਸ ਦੇ ਵੱਲੋਂ ਰੇਡ ਮਾਰੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਹੀ ਲੀਡਰਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਕੀ ਕਾਰਨ ਹੈ ਕਿ ਸੱਚਮੁੱਚ rana gurjit singh ਨੂੰ ਕਾਂਗਰਸ ਪਾਰਟੀ 'ਚ ਪੰਜਾਬ ਦੇ ਸੀਨੀਅਰ ਲੀਡਰਾਂ ਦੇ ਵੱਲੋਂ ਜਾਣਬੁੱਝ ਕੇ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਪਿਛਲੇ ਸਮੇਂ ਤੋਂ, ਜਾਂ rana gurjit singh ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਛੱਡ ਕੇ ਕਿਸੇ ਹੋਰ ਪਾਰਟੀ 'ਚ ਜਾਣ ਦੀ ਯੋਜਨਾ ਬਣਾਈ ਬੈਠੇ ਨੇ? ਕਿਉਂਕਿ ਬੀਜੇਪੀ ਵੀ ਦੋ ਹਜ਼ਾਰ ਸਤਾਈ ਦੇ ਲਈ ਪੰਜਾਬ ਦੇ ਸਿਰਕੱਢ ਆਗੂਆਂ ਦੇ ਉੱਤੇ ਨਜ਼ਰ ਰੱਖੀ ਬੈਠੀ ਹੈ। ਹੁਣ ਹੋਵੇਗਾ ਕੀ? ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਇਹ ਵੀ ਛਿੜ ਪਈ ਹੈ ਕਿ ਪੈਂਤੀ ਟਿਕਾਣਿਆਂ ਤੇ ਰੇਡ ਹੋਣੀ ਤੇ ਫਿਰ ਪਾਰਟੀ ਦੇ ਲੀਡਰਾਂ ਖਿਲਾਫ ਬੋਲਣਾ ਸ਼ੁਰੂ ਕਰਨਾ ਕਿਤੇ ਨਾ ਕਿਤੇ ਵੱਡੇ ਸੰਕੇਤ ਖੜ੍ਹੇ ਕਰਦਾ ਹੈ ਕਿ ਕਾਂਗਰਸ ਦੇ ਵਿੱਚ ਸਭ ਕੁਝ ਸਹੀ ਨਹੀਂ ਹੈ। ਦੱਸ ਦਈਏ ਕਿ ਕਪੂਰਥਲਾ ਤੋਂ ਮੌਜੂਦਾ ਕਾਂਗਰਸੀ ਵਿਧਾਇਕ ਹਨ rana gurjit singh, ਉਹਨਾਂ ਦਾ ਬੇਟਾ ਰਾਣਾ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਉਮੀਦਵਾਰ ਜਿੱਤਿਆ ਸੀ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ। ਜੇਕਰ ਦੇਖੀਏ ਤਾਂ ਬੀਜੇਪੀ ਵੀ ਪੰਜਾਬ 'ਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਦੇ ਲਈ ਉਸ ਚੋਣ ਨੂੰ ਜਿੱਤਣ ਦੇ ਲਈ ਤਕਰੀਬਨ ਪੰਜਾਹ ਸੱਠ ਸੀਟਾਂ ਪੱਕੀਆਂ ਕਰ ਰਹੀ ਹੈ, ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਮਜ਼ਬੂਤ ਕੈਂਡੀਡੇਟ ਮਿਲ ਸਕਣ, ਜਾਂ ਫਿਰ ਕਹਿ ਲਈਏ ਜਿਨ੍ਹਾਂ ਦਾ ਆਪਣਾ ਲੋਕਾਂ 'ਚ ਕੋਈ ਆਧਾਰ ਹੋਵੇ, ਉਹਨਾਂ ਉਮੀਦਵਾਰਾਂ ਨੂੰ ਵੀ ਸੰਪਰਕ ਦੇ ਵਿੱਚ ਲਿਆ ਜਾ ਰਿਹਾ ਹੈ। ਨਾਲ ਹੀ rana gurjit singh ਨੇ ਕਿਹਾ ਕਿ ਜਦੋਂ ਮੈਂ ਅਨੰਦਪੁਰ ਸਾਹਿਬ ਦੀ ਸੀਟ ਤੋਂ ਚੋਣ ਲੜਨਾ ਚਾਹੁੰਦਾ ਸੀ ਤਾਂ ਉਦੋਂ ਵਿਜੇਇੰਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਸੀ। ਉਹ ਮੇਰੇ ਕੋਲ ਆਏ ਸਨ ਮਦਦ ਦੇ ਲਈ, ਪਰ ਮੈਂ ਉਹਨਾਂ ਨੂੰ ਮਦਦ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਸ਼ਰੇਆਮ ਹੁਣ ਪਾਰਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕਈ ਵੱਡੇ ਕਾਂਗਰਸੀ ਦਿੱਗਜ ਪਾਰਟੀ ਛੱਡ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਜਾ ਚੁੱਕੇ ਨੇ। ਹੁਣ ਵੇਖਣਾ ਹੋਵੇਗਾ ਕਿ ਸੱਚਮੁੱਚ rana gurjit singh ਪਾਰਟੀ ਛੱਡਣਗੇ ਜਾਂ ਫਿਰ ਨਵਜੋਤ ਸਿੰਘ ਸਿੱਧੂ ਵਾਂਗ ਪਾਰਟੀ 'ਚ ਰਹਿ ਕੇ ਆਪਣੇ ਲੀਡਰਾਂ ਤੇ ਸਵਾਲ ਚੁੱਕਦੇ ਤੇ ਗਲਤੀਆਂ ਦੱਸਦੇ ਰਹਿਣਗੇ। ਕਿਉਂਕਿ ਹੁਣ ਪੰਜਾਬ 'ਚ ਕਾਂਗਰਸ ਵੱਡੇ ਬਦਲਾਅ ਕਰਨ ਲਈ ਕਾਂਗਰਸ ਹਾਈਕਮਾਨ ਵੱਲੋਂ ਜਿੱਥੇ ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਹਾਲੇ ਬੀਤੇ ਦਿਨ ਹੀ punjab congress ਦਾ ਨਵਾਂ ਇੰਚਾਰਜ ਭੁਪੇ ਜਿਹੜਾ ਭੁਪੇਸ਼ ਬਘੇਲ ਨੂੰ ਲਗਾਇਆ ਗਿਆ ਸੀ, ਉੱਥੇ ਹੀ ਹੁਣ ਸੂਬਾ ਪ੍ਰਧਾਨ ਨੂੰ ਵੀ ਬਦਲਿਆ ਜਾ ਸਕਦਾ ਹੈ। ਹੁਣ ਇਸ ਨੂੰ ਲੈ ਕੇ ਵੱਖੋ ਵੱਖ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ। ਅਜਿਹਾ ਇਸ ਲਈ ਵੀ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਪੰਜਾਬ 'ਚ ਜਿੰਨੇ ਵੀ ਆਗੂ ਕਾਂਗਰਸ ਦਾ ਪ੍ਰਧਾਨ ਬਣਨ ਦਾ ਸੁਪਨਾ ਦੇਖ ਰਹੇ ਨੇ, ਉਹ ਬਹੁਤ ਸੀਨੀਅਰ ਨੇ। ਇਸੇ ਕਾਰਨ ਕਿਸੇ ਜੂਨੀਅਰ ਆਗੂ ਨੂੰ ਸੂਬੇ ਦੀ ਜ਼ਿੰਮੇਵਾਰੀ ਸੌਂਪਣ ਨਾਲ ਤਾਲਮੇਲ ਬਿਠਾਉਣ 'ਚ ਮੁਸ਼ਕਲ ਆ ਸਕਦੀ ਹੈ। ਕਾਂਗਰਸ ਸੂਬਾ ਇੰਚਾਰਜ ਤੋਂ ਬਾਅਦ ਸੂਬਾ ਪ੍ਰਧਾਨ ਨੂੰ ਵੀ ਬਦਲਣ ਦੀਆਂ ਤਿਆਰੀਆਂ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਹੁਣ ਕਾਂਗਰਸ ਦੋ ਹਜ਼ਾਰ ਸਤਾਈ ਦੀ ਲੜਾਈ ਸਾਹਮਣੇ ਹੈ, ਉਹ ਹਰ ਹਾਲ ਦੇ ਵਿੱਚ ਇਸ ਨੂੰ ਜਿੱਤਣਾ ਚਾਹੁੰਦੀ ਹੈ, ਪਰ ਇਸ ਲਈ ਕਿਸ ਤਰ੍ਹਾਂ ਜਾਤ ਆਧਾਰਿਤ ਸਮੀਕਰਨ ਬਣਾ ਕੇ ਅੱਗੇ ਵਧਿਆ ਜਾਵੇਗਾ, ਇਹ ਤੈਅ ਕਰਨਾ ਬਹੁਤ ਜ਼ਰੂਰੀ ਹੈ। ਕਾਂਗਰਸ ਦੇ ਮੌਜੂਦਾ ਪ੍ਰਧਾਨ amrinder singh raja warring ਯੂਥ ਪ੍ਰਧਾਨ ਨੇ, ਜਾਂ ਕਹਿ ਲਈਏ ਉਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਨੇ ਨਾ ਸਿਰਫ ਲੋਕ ਸਭਾ ਚੋਣਾਂ 'ਚ ਚੰਗਾ ਪ੍ਰਦਰਸ਼ਨ ਕੀਤਾ, ਬਲਕਿ ਉਹ ਖੁਦ ਵੀ ਆਪਣੇ ਵਿਧਾਇਕ ਦੇ ਅਹੁਦੇ ਨੂੰ ਤਿਆਗ ਕੇ ਲੁਧਿਆਣਾ ਜ਼ਿਲ੍ਹੇ 'ਚ ਜਾ ਕੇ ਲੋਕ ਸਭਾ ਦੀ ਚੋਣ ਲੜੇ ਤੇ ਭਾਜਪਾ ਦੇ ਰਵਨੀਤ ਬਿੱਟੂ ਵਰਗੇ ਚਿਹਰੇ ਨੂੰ ਮਾਤ ਦਿੱਤੀ। ਨਗਰ ਨਿਗਮ ਚੋਣਾਂ 'ਚ ਵੀ ਪਾਰਟੀ ਦਾ ਚੰਗਾ ਪ੍ਰਦਰਸ਼ਨ ਰਿਹਾ। ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਅਠਾਰਾਂ ਫੀਸਦੀ ਵੋਟਾਂ ਹਾਸਲ ਕਰਕੇ ਕਾਂਗਰਸ ਨੂੰ ਅੱਖਾਂ ਦਿਖਾਉਣ ਦਾ ਹੌਸਲਾ ਕਰਨ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਸਮੇਤ ਹੋਰ ਪਾਰਟੀਆਂ ਨੂੰ ਲੱਗਣ ਲੱਗਾ ਹੈ ਕਿ ਉਹਨਾਂ ਦਾ ਹਿੰਦੂ ਵੋਟ ਬੈਂਕ ਖਿਸਕ ਕੇ ਭਾਜਪਾ ਦੇ ਕੋਲ ਜਾ ਰਿਹਾ ਹੈ। ਇਸ ਕਾਰਨ ਆਮ ਆਦਮੀ ਪਾਰਟੀ ਨੇ ਵੀ ਇਸ ਤੋਂ ਸਿੱਖਦੇ ਹੋਏ ਪਾਰਟੀ ਦਾ ਸੂਬਾ ਪ੍ਰਧਾਨ ਬਦਲ ਕੇ ਅਮਨ ਅਰੋੜਾ ਦੇ ਰੂਪ ਦੇ ਵਿੱਚ ਇੱਕ ਹਿੰਦੂ ਆਗੂ ਨੂੰ ਅੱਗੇ ਕਰ ਦਿੱਤਾ। ਕਾਂਗਰਸ ਇਸ ਭੰਬਲ ਭੂਸੇ ਦੇ ਵਿੱਚ ਹੈ ਕਿ ਉਹ ਹਿੰਦੂ ਕਾਡਰ ਖੇਡੇ, ਜੱਟ ਸਿੱਖ ਕਾਡਰ ਖੇਡੇ ਜਾਂ ਫਿਰ ਇਸ ਤੋਂ ਹਟ ਕੇ ਕਿਸੇ ਦਿੱਗਜ ਦਲਿਤ ਆਗੂ ਨੂੰ ਅੱਗੇ ਵਧਾਵੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੂਬੇ ਦਾ ਪ੍ਰਧਾਨ ਬਣਨ ਲਈ ਵੀ ਪੂਰੀ ਲਾਬਿੰਗ ਜਿਹੜੀ ਕੋਸ਼ਿਸ਼ਾਂ ਕਰ ਰਹੇ ਨੇ, ਪਰ ਵਿਰੋਧੀ ਧਿਰ ਦੇ ਪ੍ਰਤਾਪ ਸਿੰਘ ਬਾਜਵਾ ਵੀ ਸੂਬਾ ਪ੍ਰਧਾਨ ਬਣਨਾ ਚਾਹੁੰਦੇ ਨੇ ਤੇ ਚੋਣਾਂ ਤੋਂ ਪਹਿਲਾਂ ਜ਼ਿਲ੍ਹਾ ਤੇ ਬਲਾਕ ਪੱਧਰ ਤੇ ਆਪਣੀ ਟੀਮ ਖੜ੍ਹੀ ਕਰਕੇ ਟਿਕਟ ਵੰਡ ਤੇ ਆਪਣਾ ਪੂਰਾ ਕੰਟਰੋਲ ਰੱਖਣਾ ਚਾਹੁੰਦੇ ਨੇ। ਸਾਬਕਾ ਕਾਂਗਰਸ ਪ੍ਰਧਾਨ ਸੰਤੋਖ ਸਿੰਘ ਰੰਧਾਵਾ ਦੇ ਪੁੱਤਰ ਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੀ ਇਸ ਦੌੜ ਦੇ ਵਿੱਚ ਸ਼ਾਮਲ ਨੇ। ਪ੍ਰਗਟ ਸਿੰਘ ਵੀ ਛੁਪੇ ਰੁਸਤਮ ਵਾਂਗੂ ਸਾਹਮਣੇ ਆ ਸਕਦੇ ਨੇ। ਜੇ ਪਾਰਟੀ ਹਿੰਦੂ ਕਾਰਡ ਖੇਡਦੀ ਹੈ ਤਾਂ ਪਾਰਟੀ ਕੋਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਸਾਬਕਾ ਮੰਤਰੀ ਵਿਜੇਇੰਦਰ ਸਿੰਗਲਾ ਦਾ ਨਾਮ ਵੀ ਬਦਲ ਦੇ ਰੂਪ ਦੇ ਵਿੱਚ ਹੈ। ਹੁਣ ਇੱਥੇ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਰਾਣਾ ਗੁਰਜੀਤ ਵੀ ਚਾਹੁੰਦੇ ਨੇ ਕਿ ਉਹ ਪ੍ਰਧਾਨ ਬਣਨ ਪੰਜਾਬ ਸੂਬਾ ਹੋਵੇਗਾ ਕਿ ਕਾਂਗਰਸ ਦੇ ਲਈ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਚੁਣੌਤੀ ਖੜ੍ਹੀ ਹੁੰਦੀ ਦਿਖਾਈ ਦੇ ਰਹੀ ਹੈ। ਹੁਣ ਕਾਂਗਰਸ ਕਿਹੜੇ ਰਾਹ ਤੁਰੇਗੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਆਪਣਾ ਨੁਕਸਾਨ ਕਰਾਇਆ ਸੀ, ਜਿਸ ਤਰ੍ਹਾਂ ਪਾਰਟੀ ਦੇ ਵਿੱਚ ਲੀਡਰਾਂ ਦੀ ਅੰਦਰੂਨੀ ਜਿਹੜੀ ਫੁੱਟ ਸੀ, ਕਿਉਂਕਿ ਜਦੋਂ ਤੋਂ punjab congress ਜਾਂ ਫਿਰ ਕਹਿ ਲਈਏ ਕੁਝ ਪਾਰਟੀਆਂ ਨੇ ਜਦੋਂ ਚਿਹਰਿਆਂ ਦੀ ਰਾਜਨੀਤੀ ਸ਼ੁਰੂ ਕਰ ਦਿੱਤੀ ਤਾਂ ਕਿਤੇ ਨਾ ਕਿਤੇ ਪਾਰਟੀਆਂ ਕਮਜ਼ੋਰ ਜ਼ਰੂਰ ਹੋਈਆਂ ਨੇ। ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿਸੇ ਚਿਹਰੇ ਦੇ ਉੱਤੇ ਲੜਦੀ ਹੈ ਜਾਂ ਫਿਰ ਚੋਣ ਨਿਸ਼ਾਨ ਪੰਜੇ ਨੂੰ ਮੁੱਖ ਰੱਖ ਕੇ ਲੜੀਆਂ ਜਾਣਗੀਆਂ, ਕੀ ਕੁਝ ਹੋਵੇਗਾ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ। ਪੰਜਾਬ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਸਭ ਦੀਆਂ ਨਜ਼ਰਾਂ ਦੋ ਸਾਲ ਪਹਿਲਾਂ ਹੀ ਟਿਕੀਆਂ ਹੋਈਆਂ ਨੇ, ਸਭ ਆਪੋ ਆਪਣੇ ਦਾਅ ਪੇਚ ਖੇਡਣ ਦੇ ਵਿੱਚ ਲੱਗੀਆਂ ਹੋਈਆਂ ਨੇ, ਜੋੜ ਤੋੜ ਦੀ ਰਾਜਨੀਤੀ ਹੁਣ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਹੁਣ ਬੇਹੱਦ ਵੇਖਣਾ ਖਾਸ ਹੀ ਹੋਵੇਗਾ ਕਿ ਜਿਸ ਤਰ੍ਹਾਂ ਕਾਂਗਰਸੀ ਆਗੂ rana gurjit singh ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇਹ ਬਿਆਨ ਦਿੱਤਾ ਗਿਆ, ਬਿਆਨ ਤੋਂ ਬਾਅਦ ਕੀ ਕੁਝ ਹੁਣ ਸਾਹਮਣੇ ਆਉਂਦਾ ਹੈ, ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਉਥਲ ਪੁਥਲ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਦੀ ਹੈ। ਸੋ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਤਾਂ ਸਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ ਚੈਨਲ ਦੇ ਨਾਲ।